ਗੁਰੂ ਰੂਪ ਖਾਲਸਾ ਜੀ, ਆਪ ਜੀ ਨੂੰ ਸਾਡੇ ਬਹੁਤ ਸਤਿਕਾਰਯੋਗ ਬਾਬਾ ਮੇਜਰ ਸਿੰਘ ਜੀ ਸੋਢੀ, ਪ੍ਰਧਾਨ ਤਰਨਾ ਦਲ ਨਨਕਾਣਾ ਸਾਹਿਬ ਵਾਲਿਆਂ ਤੋਂ ਆਪ ਜੀ ਨੇ ਉਹਨਾਂ ਦੇ ਪਵਿੱਤਰ ਵਿਚਾਰ ਅੱਜ ਦੀ ਇਕੱਤਰਤਾ ਦੇ ਸਾਰਿਆਂ ਨੇ ਸਰਵਣ ਕੀਤੇ ਹਨ। ਇਹ ਜਿਹੜੀ ਅੱਜ ਦੀ ਮਹਾਨ ਇਕੱਤਰਤਾ ਮੀਰੀ ਪੀਰੀ ਦੇ ਮਾਲਕ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ, ਗੁਰਦੁਆਰਾ ਗੁਰੂ ਕੀ ਬੇਰ ਸਾਹਿਬ ਦੇ ਮੁੱਖ ਸੇਵਾਦਾਰ ਸੰਤ ਬਾਬਾ ਸੱਜਣ ਸਿੰਘ ਜੀ, ਜਿਨ੍ਹਾਂ ਦੇ ਉਪਰਾਲੇ ਨਾਲ ਸੰਤ ਸਮਾਜ ਮਾਝਾ ਜ਼ੋਨ ਸਾਰਾ ਇਕੱਠਾ ਹੋਇਆ ਹੈ। ਇਹਦੇ ਵਿੱਚ ਅਸੀਂ ਇਹੀ ਬੇਨਤੀ ਕਰਨੀ ਹੈ ਕਿ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਸਮੁੱਚਾ ਸੰਤ ਸਮਾਜ ਅੱਜ ਤੋਂ ਪਹਿਲਾਂ ਵੀ ਚਟਾਨ ਵਾਂਗ ਖੜਾ ਰਿਹਾ ਹੈ। ਜਿਹੜੀਆਂ ਤੁਸੀਂ ਆਪ ਬਾਬਾ ਜੀ ਦੀ ਰਚਨਾ ਤੋਂ ਸੁਣਿਆ ਹੈ ਕਿ ਜੋ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਅਕਾਲੀ ਦਲ 'ਚ ਕੁਝ ਵਖਰੇਵੇਂ ਆਏ ਨੇ, ਉਹਨਾਂ ਨੂੰ ਸੁਲਝਾਉਣ ਵਾਸਤੇ ਸ਼੍ਰੀਮਾਨ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਮਹਿਤਾ ਭਿੰਡਰਾਂ ਵਾਲੇ, ਮੁਖੀ ਦਮਦਮੀ ਟਕਸਾਲ, ਪ੍ਰਧਾਨ ਸੰਤ ਸਮਾਜ, ਉਹਨਾਂ ਦੇ ਉਪਰਾਲੇ ਦਾ ਸਦਕਾ ਹੀ ਇਹ ਇਕੱਤਰਤਾ ਹੋਈ ਹੈ। ਅਸੀਂ ਇਹੀ ਸੁਝਾਅ ਦੇਣੇ ਚਾਹੁੰਦੇ ਹਾਂ ਕਿ ਜੋ ਕੁਝ ਵੀ ਇਹ ਵਖਰੇਵਾਂ ਪੈਦਾ ਹੋਇਆ ਹੈ ਤਖਤਾਂ ਤੇ, ਇਹ ਮਾਨ ਮਰਜ਼ਾਦਾ ਸਹੀ ਤਰੀਕੇ ਨਾਲ ਹੀ ਸਿੱਖ ਸੰਗਤ ਨੂੰ ਨਾਲ ਲੈ ਕੇ, ਸੰਪਰਦਾਵਾਂ ਨੂੰ ਨਾਲ ਲੈ ਕੇ, ਨਿਹੰਗ ਜਥੇਬੰਦੀਆਂ ਨੂੰ ਨਾਲ ਲੈ ਕੇ, ਨਿਰਮਲ ਭੇਖ ਨੂੰ ਨਾਲ ਲੈ ਕੇ, ਉਦਾਸੀਨ ਖਾੜਿਆਂ ਨੂੰ ਨਾਲ ਲੈ ਕੇ ਮਿਲ ਬੈਠ ਕੇ ਹੋਣੀ ਚਾਹੀਦੀ ਹੈ ਕਿ ਕਿਸੇ ਵੀ ਸਿੱਖ ਸੰਗਤ ਦਾ ਹਿਰਦਾ ਵਲੂੰਧਰਿਆ ਨਾ ਜਾਵੇ, ਜਿਵੇਂ ਹੁਣ ਵਲੂੰਧਰੇ ਗਏ ਹਿਰਦੇ ਨੇ। ਅੱਗੇ ਕਿਸੇ ਨੂੰ ਇੰਨਾ ਪਤਾ ਨਹੀਂ ਸੀ ਲੱਗਦਾ। ਐਰਕਾ ਤੇ ਨਿੱਕੇ ਤੋਂ ਲੈ ਕੇ ਵੱਡੇ ਤੱਕ ਵੀ ਸਾਰਿਆਂ ਨੂੰ ਪਤਾ ਲੱਗਾ ਹੈ ਕਿ ਜੋ ਮਾਨ ਮਰਜ਼ਾਦਾ ਤਖਤਾਂ ਦੀ ਹੈ, ਇਹਦੇ ਵਿੱਚ ਆਪਾਂ ਸਾਰਿਆਂ ਨੇ ਬੈਠ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਰਹੇ ਹਾਂ, ਗਾਂਹ ਵੀ ਨਾਲ ਹਾਂ। ਇਹਦੇ ਵਿੱਚ ਕੋਈ ਐਸਾ ਨਹੀਂ ਹੈ। ਅਸੀਂ ਸੰਤ ਬਾਬਾ ਹਰਨਾਮ ਸਿੰਘ ਜੀ ਖਾਲਸਾ ਮਹਿਤਾ ਭਿੰਡਰਾਂ ਵਾਲਿਆਂ ਨੇ ਜੋ ਪ੍ਰੋਗਰਾਮ ਲਿਖਿਆ ਅਠਾਰਾਂ ਤਰੀਕ ਦਾ, ਅਠਾਈ ਤਰੀਕ ਦਾ, ਅਠਾਈ ਮਾਰਚ ਦਾ, ਉਹ ਇਹੀ ਹੈ ਕਿ ਆਪਾਂ ਸਾਰਿਆਂ ਨੇ ਮਿਲ ਬੈਠ ਕੇ ਉਹ ਤੋਂ ਪਹਿਲਾਂ ਜੇ ਉਪਰਾਲਾ ਹੋ ਜੇ, ਜਿਵੇਂ ਬਾਬਾ ਜੀ ਨੇ ਆਖਿਆ ਹੈ, ਤਾਂ ਇਹਦੇ ਵਿੱਚ ਬਹੁਤ ਵੱਡੀ ਅਸੀਂ ਸਾਰੇ ਵਧਾਈ ਦੇ ਪਾਤਰ ਬਣੇ ਬਣਾਂਗੇ। ਇੰਨੀਆਂ ਹੀ ਮੈਂ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਹਾਂ। ਸਮੂਹ ਸੰਤ ਸਮਾਜ ਦਾ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।